ਕਾਂਗਰਸ ਪਾਰਟੀ ਦੇ ਕੌਮੀ ਪ੍ਰਧਾਨ ਮਲਿਕਾਰਜੁਨ ਖੜਗੇ 11 ਫਰਵਰੀ ਨੂੰ ਸਮਰਾਲਾ ਦੇ ਪਿੰਡ ਬੌਂਦਲੀ ਵਿਖੇ ਜਥੇਬੰਦੀਆਂ ਦੇ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਨਗੇ। ਇਸ ਸਬੰਧੀ ਲੁਧਿਆਣਾ ਵਿਖੇ ਪਾਰਟੀ ਦੇ ਸੀਨੀਅਰ ਆਗੂ ਅਤੇ ਵਿਧਾਨ ਸਭਾ ਵਿੱਚ ਪਾਰਟੀ ਦੇ ਉਪ ਆਗੂ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ।
ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦੀ ਹਾਂ ਆਪਣੇ ਸਾਥੀਆਂ ਦਾ, ਸਾਡੇ ਸੰਜੇ ਤਲਵਾਰ ਜੀ, ਐਕਸ ਐਮਐਲਏ, DCC president urban, ਔਰ ਸਾਡੇ ਸਾਥੀ ਮੇਜਰ ਸਿੰਘ ਮੁੱਲਾਂਪੁਰ ਜੀ, DCC president rural, ਤੇ ਸਾਡੇ ਹਲਕਾ ਇੰਚਾਰਜ ਚੀਮਾ ਸਾਹਿਬ, ਵਿਕਰਮ ਬਾਜਵਾ ਜੀ, ਹੁਣੇ ਹੁਣੇ ਆਪਣੇ ਵਿਚਾਰ ਰੱਖ ਕੇ ਹਟੇ ਟੀਨਾ ਜੀ, ਔਰ ਅਤੀ ਸਤਿਕਾਰਯੋਗ ਸਾਡੇ ਖਹਿਰਾ ਸਾਹਿਬ, ਔਰ ਮਹਿਲਾ ਕਾਂਗਰਸ ਦੇ ਸਾਡੇ ਪ੍ਰਧਾਨ ਮਨੀਸ਼ਾ ਕਪੂਰ ਜੀ, ਹਰਪ੍ਰੀਤ ਗਿੱਲ ਜੀ, ਨਿੱਕੀ ਜੀ ਤੇ ਬਹੁਤ ਹੀ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਸਾਡੇ ਨੌਜਵਾਨ ਸਾਥੀ, ਜਿਨ੍ਹਾਂ ਦੀ ਬਹੁਤ ਵੱਡੀ ਸੋਚ ਹੈ, ਜਿਨ੍ਹਾਂ ਨੇ ਆਪਣੀ ਸੋਚ ਸਦਕਾ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜਿਨ੍ਹਾਂ ਨੇ ਆਪਣੀ ਸੋਚ ਸਦਕਾ ਪੰਜਾਬ ਦੇ ਵਿੱਚ ਇੱਕ ਬੜੇ ਇਤਿਹਾਸਕ ਸੰਗਠਨ ਦੀ ਮਜ਼ਬੂਤੀ ਦੇ ਲਈ ਕੰਮ ਕੀਤਾ ਹੈ। ਜੇਕਰ ਅਸੀਂ ਗੱਲ ਕਰੀਏ ਕਿ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੂਲ ਮਕਸਦ ਹੈ, ਉਹ ਇਹ ਹੈ ਕਿ 11 ਤਰੀਕ ਨੂੰ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋ ਰਿਹਾ, ਸ਼ਾਇਦ ਇਹ ਦੇਸ਼ ਦੇ ਇਤਿਹਾਸ ਦੇ ਵਿੱਚ ਹੀ ਪਹਿਲੀ ਵਾਰ ਹੋ ਰਿਹਾ ਹੋਵੇ ਕਿ ਸਾਡੇ ਪੰਜਾਬ ਦੇ ਕਾਂਗਰਸ ਵਰਕਰਸ ਦਾ ਸੰਮੇਲਨ ਪਹਿਲੀ ਵਾਰ ਸਾਡੇ ਬੌਂਦਲੀ ਪਿੰਡ ਦੇ ਵਿੱਚ ਸਮਰਾਲਾ ਵਿਖੇ ਬਹੁਤ ਵੱਡੇ ਪੱਧਰ ਤੇ ਇੱਕ ਇਤਿਹਾਸਕ ਜਿਹੜਾ ਸੰਗਠਨ ਦਾ ਇਕੱਠ ਕੀਤਾ ਜਾ ਰਿਹਾ, ਜਿਸ ਦੇ ਵਿੱਚ ਮੈਂ ਜਿਸ ਤਰ੍ਹਾਂ ਦੱਸ ਰਹੇ ਸੀ ਟੀਨਾ ਜੀ, ਜੇਕਰ ਮੈਂ ਸਾਰਾ ਟੋਟਲ ਕਰਾਂ ਤੇ ਸਾਡੇ ਸੰਗਠਨ ਦੀ ਜਿਹੜੇ ਟੋਟਲ ਸਟਰੈਂਥ ਹੈ, ਉਹ ਕਰੀਬ 38,667 ਦੇ ਕਰੀਬ ਅਸੀਂ ਆਪਣਾ ਜਿਹੜੇ ਸੰਗਠਨ ਦੇ ਸਾਡੇ ਮੈਂਬਰ ਨੇ, that includes block ਪ੍ਰਧਾਨ, ਸਾਡੇ DCC presidents, ਮੰਡਲ ਪ੍ਰਧਾਨ, ਮੰਡਲ ਕਮੇਟੀਜ਼, ਬਲਾਕ ਕਮੇਟੀਜ਼, ਸੋ ਕਰੀਬ ਕਰੀਬ 40, 39,000, 40,000 ਦੇ ਕਰੀਬ ਜਿਹੜਾ ਸਾਡੇ ਸੰਗਠਨ ਦੇ ਜਿਹੜੇ ਮੈਂਬਰਸ ਹੈ ਉਹ ਬਣ ਚੁੱਕੇ ਆ। ਤੇ ਜੇਕਰ ਆਪਾਂ ਸੀਨੀਅਰ ਲੀਡਰਸ਼ਿਪ ਵੀ ਪਾਈਏ ਤੇ ਕਰੀਬ ਕਰੀਬ 50,000 ਦੇ ਕਰੀਬ ਜਿਹੜਾ ਪੰਜਾਬ ਦੇ ਵਿੱਚ ਅੱਜ ਜਿਹੜਾ ਸੰਗਠਨ ਹੈ ਐਕਟਿਵ ਰੂਪ ਦੇ ਵਿੱਚ ਅੱਜ ਮੌਜੂਦ ਹੈ। ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਜਦੋਂ ਪੰਜਾਬ ਦੇ ਵਿੱਚ ਸੰਗਠਨ ਜਿਹੜਾ ਹੈ ਇੰਨਾ ਬਿਹਤਰ ਹੈ ਔਰ ਇੰਨਾ ਐਕਟਿਵ ਹੈ, ਕਿਉਂਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਪ੍ਰਧਾਨ ਬਣਦੇ ਵੀ ਰਹੇ ਆ ਔਰ ਸੰਗਠਨ ਕਿਸੇ ਨਾ ਕਿਸੇ ਕਾਰਨ ਕਰਕੇ ਗਰਾਸ ਰੂਟ ਲੈਵਲ ਤੱਕ ਇੰਨੀ ਮਜ਼ਬੂਤੀ ਵੱਲ ਨਹੀਂ ਗਿਆ। ਸੋ ਇਸ ਸੰਗਠਨ ਦੀ ਮਜ਼ਬੂਤੀ ਨੂੰ ਦੇਖਦੇ ਹੋਏ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਮਲਿਕਾਰਜੁਨ ਖੜਗੇ ਜੀ ਵੱਲੋਂ ਇਹ ਫੈਸਲਾ ਲਿੱਤਾ ਗਿਆ, ਸਮੂਹ ਕਾਂਗਰਸ ਕਮੇਟੀ ਵੱਲੋਂ, ਹਾਈ ਕਮਾਂਡ ਵੱਲੋਂ ਇਹ ਫੈਸਲਾ ਲਿੱਤਾ ਗਿਆ ਕਿ ਜਿਹੜੀ ਪਹਿਲੀ ਸੰਗਠਨ ਦੀ ਜਿਹੜੀ ਵਿਸ਼ਾਲ ਇਕੱਠ ਹੈ, ਮੀਟਿੰਗ ਹੈ, ਉਹ ਅਸੀਂ ਪੰਜਾਬ ਦੇ ਵਿੱਚ ਕਰਾਂਗੇ। ਸੋ ਮੈਂ ਆਪਣੇ ਪ੍ਰਧਾਨ ਜੀ ਨੂੰ, ਸਾਡੇ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ, ਤੇ ਉਹਨਾਂ ਦੇ ਸਾਰੇ ਸਾਥੀਆਂ ਨੂੰ, ਸੀਨੀਅਰ ਲੀਡਰਸ਼ਿਪ ਨੂੰ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਉਹਨਾਂ ਦੇ ਯਤਨਾਂ ਸਦਕਾ ਇਹ ਜੋ ਵਿਸ਼ਾਲ ਇਕੱਠ ਹੋ ਰਿਹਾ, ਵਰਕਰਸ ਕਨਵੈਨਸ਼ਨ ਹੋ ਰਹੀ ਹੈ ਸਮਰਾਲਾ ਦੇ ਵਿੱਚ, ਇਸ ਦੇ ਲਈ ਜਿਹੜਾ ਸਿਹਰਾ ਹੈ ਉਹ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਜਾਂਦਾ ਹੈ। ਔਰ ਬਾਕੀ ਇਸ ਤੋਂ ਇਲਾਵਾ ਮਲਿਕਾਰਜੁਨ ਖੜਗੇ ਜੀ ਜਿੱਥੇ ਵਰਕਰਸ ਦੇ ਨਾਲ, ਸਾਡੇ ਸਾਥੀਆਂ ਦੇ ਨਾਲ ਵਿਚਾਰ ਵਟਾਂਦਰਾ ਕਰਨਗੇ, ਉੱਥੇ ਹੀ ਕਾਂਗਰਸ ਪਾਰਟੀ ਦੀਆਂ ਉਪਲਬਧੀਆਂ, ਭਾਰਤ ਜੋੜੋ ਯਾਤਰਾ, ਭਾਰਤ ਜੋੜੋ ਨਿਆਂ ਯਾਤਰਾ, ਉਸ ਦੇ ਵੱਖ-ਵੱਖ ਪਹਿਲੂਆਂ ਤੋਂ ਜਾਣਕਾਰੀ ਵੀ ਦੇਣਗੇ, ਉਸ ਦੀਆਂ ਪ੍ਰਾਪਤੀਆਂ ਤੋਂ ਜਾਣਕਾਰੀ ਵੀ ਦੇਣਗੇ, ਕਿਉਂਕਿ ਰਾਹੁਲ ਗਾਂਧੀ ਜੀ ਜਿਹੜੀ ਨਿਆਂ ਯਾਤਰਾ ਕਰ ਰਹੇ ਆ, ਖਾਸ ਤੌਰ ਤੇ ਉਸ ਦੇ ਵਿੱਚ ਸਾਡੇ ਵੱਖ-ਵੱਖ ਜਿਹੜੇ ਵਰਗ ਹੈ, ਉਹ ਜਿਹੜੇ ਉਸ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੈ। ਮਹਿਲਾ ਸਸ਼ਕਤੀਕਰਨ ਦੀ ਗੱਲ ਕਰ ਰਿਹਾ ਹੈ, ਮਹਿਲਾਵਾਂ ਨੂੰ ਨਿਆਂ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਨੌਜਵਾਨਾਂ ਨੂੰ ਸਸ਼ਕਤ ਕਰਨ ਦੀ, ਨੌਜਵਾਨਾਂ ਨੂੰ ਨਿਆਂ ਦੇਣ ਦੀ ਉਸ ਦੇ ਵਿੱਚ ਗੱਲ ਕੀਤੀ ਜਾ ਰਹੀ ਹੈ, ਕਿਸਾਨਾਂ ਨੂੰ ਜਿਹੜਾ ਨਿਆਂ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਫਾਰਮਰਸ ਅੱਜ ਕਰੀਬ ਕਰੀਬ ਜੇਕਰ ਅਸੀਂ ਮੋਦੀ ਸਰਕਾਰ ਦੀਆਂ 10 ਸਾਲ ਦੀਆਂ ਪ੍ਰਾਪਤੀਆਂ ਦੇਖੀਏ, ਪ੍ਰਾਪਤੀਆਂ ਨਹੀਂ, ਮੈਂ ਸਮਝਦਾ ਕਿ ਬੜੀ ਸ਼ਰਮ ਵਾਲੀ ਗੱਲ ਹੈ ਕਿ ਇਹਨਾਂ 10 ਸਾਲਾਂ ਦੇ ਵਿੱਚ ਕਰੀਬ 1 ਲੱਖ ਦੇ ਕਰੀਬ ਜਿਹੜੇ ਕਿਸਾਨ ਹੈ ਉਹ ਆਤਮ ਹੱਤਿਆਵਾਂ ਕਰ ਰਹੇ ਨੇ ਔਰ ਕਿਸਾਨਾਂ ਦੇ ਸਿਰ ਤੇ ਜਿਹੜਾ ਕਰਜ਼ਾ ਹੈ ਉਹ ਜਿਹੜਾ ਮੇਰਾ ਖਿਆਲ ਪਈ ਰਿਕਾਰਡ ਤੋੜ ਕਰਜ਼ਾ, ਜੇਕਰ ਪੂਰੇ ਦੇਸ਼ ਦੇ ਸਿਰ ਤੇ ਕਰਜ਼ੇ ਦੀ ਗੱਲ ਕਰੀਏ ਤੇ 205 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਅੱਜ ਦੇਸ਼ ਦੇ, ਭਾਰਤ ਦੇ ਸਿਰ ਤੇ ਹੈ। ਬਾਕੀ ਇਸ ਤੋਂ ਇਲਾਵਾ ਜਿਹੜੇ ਸਾਡੇ ਵਰਕਰਸ ਨੇ, ਜਿਹੜੇ ਸਾਡੇ ਸ਼ਰਮਿਕ ਨੇ, ਉਹਨਾਂ ਨੂੰ ਨਿਆਂ ਦਿਵਾਉਣ ਦੀ ਗੱਲ ਕੀਤੀ ਜਾ ਰਹੀ ਹੈ। ਵੱਖ-ਵੱਖ ਵਰਗਾਂ ਦੇ ਰਿਪਰੈਜ਼ੈਂਟੇਸ਼ਨ ਦੇਣ ਦੀ ਗੱਲ ਜਿਹੜੀ ਹੈ ਉਹ ਰਾਹੁਲ ਗਾਂਧੀ ਜੀ ਦੀ ਜਿਹੜੀ ਬਹੁਤ ਹੀ ਕਾਮਯਾਬ ਨਿਆਂ ਯਾਤਰਾ ਜਿਹੜੀ ਹੈ ਉਸ ਦੇ ਵਿੱਚ ਕੀਤੀ ਜਾ ਰਹੀ ਹੈ। ਸੋ ਮੈਂ ਆਪਣੇ ਸਾਰੇ ਪ੍ਰੈਸ ਜਿੰਨੇ ਵੀ ਸਾਡੇ ਸਾਥੀ ਆਏ ਹੈ ਲੁਧਿਆਣਾ ਤੋਂ, ਬੜੀ ਵੱਡੀ ਸ਼ਮੂਲੀਅਤ ਹੈ। ਮੈਂ ਆਪਣੇ ਪ੍ਰਧਾਨ ਜੀ ਦਾ, ਸੰਜੇ ਤਲਵਾਰ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਦੇ ਇੱਕ ਸੁਨੇਹੇ ਤੇ ਤੁਸੀਂ ਸਾਰੇ ਵੱਡੀ ਗਿਣਤੀ ਵਿੱਚ ਪਹੁੰਚੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you.
High command ਦੀ ਸਵਾਲ ਉਹੀ ਹੈ ਪੰਜਾਬ।
ਦੇਖੋ, ਜਦੋਂ ਵੀ ਕੋਈ ਵੀ ਪਾਰਟੀ ਜਦੋਂ ਵਿਰੋਧੀ ਧਿਰ ਹੁੰਦੀ ਹੈ ਤੇ ਉਸ ਦੇ ਵਿੱਚ ਕੁਛ ਨਾ ਕੁਛ ਡਿਫਰੈਂਸਿਸ ਆ ਉਹ ਲੀਡਰਸ਼ਿਪ ਦੇ ਵਿੱਚ ਜ਼ਰੂਰ ਹੁੰਦੇ ਆ, ਜ਼ਰੂਰ ਨੋਟਿਸ ਵੀ ਇਸ਼ੂ ਹੋਇਆ ਹੋਏਗਾ। ਇਹ ਸਾਡੇ ਹਾਈ ਕਮਾਂਡ ਦੇ ਅਧਿਕਾਰ ਖੇਤਰ 'ਚ ਹੈ। ਸੋ ਹਾਈ ਕਮਾਂਡ ਜੋ ਵੀ ਫੈਸਲਾ ਲਏਗੀ, ਕਿਉਂਕਿ it's up to high command, they have to decide ਕਿ ਕਰਨਾ ਕੀ ਹੈ।
ਕੀ ਲੱਗਦਾ ਕਿ ਨਵਜੋਤ ਸਿੰਘ ਕਾਂਗਰਸ ਛੱਡਣਗੇ ਜਾਂ ਫਿਰ ਕਾਂਗਰਸ ਨੂੰ
ਦੇਖੋ, ਇਹ ਪਿਓਰਲੀ ਹਾਈ ਕਮਾਂਡ ਦਾ ਜਿਹੜਾ ਪ੍ਰੈਰੋਗੇਟਿਵ ਹੈ, ਇਹ ਡਾਕਟਰ ਰਾਜ ਦਾ ਜਾਂ ਸਾਡਾ ਪ੍ਰੈਰੋਗੇਟਿਵ ਜਾਂ ਪਰ ਈਵਨ ਪ੍ਰਧਾਨ ਜੀ ਦਾ ਵੀ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਜੀ ਦਾ ਵੀ ਇਹ ਪ੍ਰੈਰੋਗੇਟਿਵ ਨਹੀਂ।
ਠੀਕ ਹੈ, thank you.
Thank you.
ਤੁਸੀਂ ਮੀਟਿੰਗ ਕਰ ਰਹੇ ਹੋ, ਅੱਜ ਹਾਈ ਕੋਰਟ ਤਰੀਕ ਹੈਗੀ ਜਿਹੜੇ ਵਿਧਾਨ ਸਭਾ ਨਗਰ ਨਿਗਮ ਚੋਣਾਂ ਨੂੰ ਲੈ ਕੇ ਕਾਫੀ ਡਿਲੇ ਹੋ ਗਏ, ਚੋਣਾਂ 10 ਮਿੰਟ ਤੋਂ ਹੋ ਗਏ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਕਿਉਂ ਸਰਕਾਰ ਦੀ ਫੇਲਰ ਕਿਸ ਤਰ੍ਹਾਂ ਹੈ?
ਨਗਰ ਨਿਗਮ ਦੀਆਂ ਚੋਣਾਂ ਨੂੰ you mean to say? ਹਾਂ, ਐਕਚੁਅਲੀ ਦੇਖੋ, ਜਿੱਥੇ ਤੱਕ ਚੋਣਾਂ ਦਾ ਸਵਾਲ ਹੈ, ਚਾਹੇ ਉਹ ਨਗਰ ਨਿਗਮ ਦੀਆਂ ਚੋਣਾਂ ਹੋਣ, ਚਾਹੇ ਪੰਚਾਇਤਾਂ ਦੀਆਂ ਚੋਣਾਂ ਹੋਣ, ਚਾਹੇ ਸੰਮਤੀ ਦੀਆਂ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ, ਇਹ ਸਭ ਤੋਂ ਜ਼ਿਆਦਾ ਮੈਂ ਸਮਝਦਾ ਕਿ ਅੱਜ ਸਰਕਾਰ ਜਿਹੜੀ ਆ ਉਹ ਚੋਣਾਂ ਕਰਾਉਣ ਦੇ ਬਿਲਕੁਲ ਵੀ ਮੂਡ 'ਚ ਨਹੀਂ ਹੈ, ਕਿਉਂਕਿ ਕਾਰਨ ਉਹਦਾ ਇਹ ਹੈ ਕਿ ਸਰਕਾਰ ਬਿਲਕੁਲ ਅੰਡਰ ਕੌਨਫੀਡੈਂਟ ਆ, ਸਰਕਾਰ ਨਾਨ ਪਰਫਾਰਮਰ ਹੈ, ਸਰਕਾਰ ਨੇ ਪਰਫਾਰਮ ਹੀ ਨਹੀਂ ਕੀਤਾ। ਔਰ ਅੱਜ ਜਿੰਨੀ ਵਿਰੋਧਤਾ ਇਸ ਬਦਲਾਅ ਵਾਲੀ ਸਰਕਾਰ ਜਿਸ ਜੋਸ਼ ਦੇ ਨਾਲ ਲੋਕ ਲੈ ਕੇ ਆਏ ਸੀ, ਅੱਜ ਸਭ ਤੋਂ ਜ਼ਿਆਦਾ ਇਸ ਬਦਲਾਅ ਵਾਲੀ ਸਰਕਾਰ ਤੋਂ ਪਰੇਸ਼ਾਨ ਜਿਹੜੇ ਲੋਕ ਹੈ ਔਰ ਆਮ ਆਦਮੀ ਪਾਰਟੀ ਨੇ ਲੋਕਾਂ ਦਾ ਜਿਹੜਾ ਮੂਡ ਆ ਉਹ ਦੇਖ ਚੁੱਕੇ ਆ। ਸੋ ਇਸ ਕਰਕੇ ਆਪਣੀ ਹਾਰ ਤੋਂ ਡਰਦੇ ਹੋਏ ਇਹ ਜਿਹੜੇ ਚੁਣਾਵ ਨਹੀਂ ਕਰਵਾਏ ਜਾ ਰਹੇ।
ਇੱਕ ਜਿਹੜੀ ਦਰਬਾਰ ਸਾਹਿਬ ਦੀ ਜਿਹੜੀ ਹੈਗੀ ਆ ਉੱਥੇ ਏਰੀਆ ਹੈਗਾ, ਉੱਥੇ ਪੰਜਾਬ ਸਰਕਾਰ ਦੀ ਬ੍ਰਾਂਡਿੰਗ ਕੀਤੀ ਸੀਗੀ, ਐਸਜੀਪੀਸੀ ਨੇ ਵਿਰੋਧ ਕੀਤਾ ਹੈਗਾ, ਤੁਹਾਨੂੰ ਕੀ ਲੱਗਦਾ?
ਆਹ ਦੇਖੋ, ਮੈਂ ਸਮਝਦਾ ਕਿ ਜ਼ਿਆਦਾ ਆਪਾਂ ਅੱਜ ਕੁਐਸਚਨਸ ਦੇ ਸਿਲਸਿਲੇ 'ਚ ਨਾ ਪਈਏ, ਕਿਉਂਕਿ ਸਾਡਾ ਅੱਜ ਦਾ ਜਿਹੜਾ ਮੁੱਖ ਏਜੰਡਾ ਹੈ ਉਹ ਸਾਡਾ ਜਿਹੜੀ 11 ਤਰੀਕ ਦੀ ਰੈਲੀ ਹੈ, ਜਿਹੜੀ ਪੰਜਾਬ ਵਰਕਰਸ ਦਾ ਸੰਮੇਲਨ ਹੈ ਸਾਡਾ, ਉਸ ਤੇ ਜ਼ਿਆਦਾ ਫੋਕਸ ਅੱਜ ਮੈਂ ਸਮਝਦਾ ਕਿ ਰੱਖਿਆ ਜਾਵੇ। ਬਾਕੀ ਬ੍ਰਾਂਡ ਦੇ ਤੁਹਾਨੂੰ ਪਤਾ ਹੈ ਮਾਸਟਰ ਆ, 700 ਕਰੋੜ ਰੁਪਈਆ ਤਾਂ ਇਹਨਾਂ ਨੇ ਹਰ ਸਾਲ ਜਿਹੜਾ ਉਹ ਬ੍ਰਾਂਡ ਤੇ ਬ੍ਰਾਂਡਿੰਗ ਤੇ ਹੀ ਖਰਚਦੇ ਆ।
ਸਰ, ਆਮ ਆਦਮੀ ਪਾਰਟੀ ਦਾ ਗੱਠਜੋੜ ਵੀ ਹੋ ਰਿਹਾ।
ਦੇਖੋ, ਇਹ ਜਿਹੜਾ ਫੈਸਲਾ ਸਾਡੇ ਵੱਲੋਂ ਸਾਰੇ ਵਰਕਰਸ ਤੋਂ, ਸਾਡੇ ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਜੀ ਨੇ, ਉਹਨਾਂ ਨੇ ਸਾਰੇ ਵਰਕਰਸ ਤੋਂ, ਬਲਾਕ ਪ੍ਰਧਾਨ, ਈਵਨ ਗਰਾਸ ਰੂਟ ਲੈਵਲ ਤੱਕ ਤੇ ਸੀਨੀਅਰ ਲੀਡਰਸ਼ਿਪ ਤੱਕ ਸਾਰਿਆਂ ਦਾ ਓਪੀਨੀਅਨ ਜਿਹੜਾ ਹੋ ਚੁੱਕਾ ਹੈ। ਜੋ ਵੀ ਕਾਂਗਰਸ ਹਾਈ ਕਮਾਂਡ ਡਿਸਾਈਡ ਕਰੇਗੀ, ਉਹ ਸਾਰਿਆਂ ਤੇ ਪਾਬੰਦ ਹੋਏਗੀ।
ਇੱਕ ਅਮਰੀਕਾ 'ਚ ਖਾਲਿਸਤਾਨ ਸਮਰਥਕਾਂ ਰੈਫਰੈਂਡਮ ਕਰਾਇਆ ਸੀ ਪੰਨੂ ਹੋਰਾਂ ਨੇ, ਹਾਲਾਂਕਿ ਆਪਸ 'ਚ ਭਿੜੇ ਵੀ ਹੈ, ਤੁਹਾਨੂੰ ਲੱਗਦਾ ਲਗਾਤਾਰ ਪੰਜਾਬ ਦੇ ਦੇਸ਼ ਵਿੱਚ ਗਤੀਵਿਧੀ ਚਲਾ ਰਿਹਾ ਪੰਨੂ, ਉਸ ਤਰ੍ਹਾਂ?
ਦੇਖੋ, ਪੰਜਾਬ ਦੇ ਵਿੱਚ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਬਹੁਤੀ ਕੋਈ ਅੱਛੀ ਨਹੀਂ ਹੈ। ਅੱਜ ਪੰਜਾਬ ਦਾ ਹਰ ਦੁਕਾਨਦਾਰ, ਹਰ ਬਿਜ਼ਨਸਮੈਨ ਉਹ ਅੱਜ ਡਰਿਆ ਹੋਇਆ, ਆਪਣੇ ਆਪ ਨੂੰ ਭੈਭੀਤ ਮਹਿਸੂਸ ਕਰਦਾ। ਮੈਂ ਸਮਝਦਾ ਕਿ ਸਭ ਤੋਂ ਵੱਡੇ ਜੇਕਰ ਕਿਸੇ ਏਜੰਡੇ ਤੇ ਆਮ ਆਦਮੀ ਪਾਰਟੀ ਫੇਲ ਹੋਈ ਹੈ ਤੇ ਉਹ ਲਾਅ ਐਂਡ ਆਰਡਰ ਜਿਹੜਾ ਉਹ ਇਸ ਵੇਲੇ ਵਰਸਟ ਫਾਰਮ 'ਚ ਹੈ।
ਸਭ ਤੋਂ ਪਹਿਲੇ ਸਾਰੇ ਹੀ ਇੱਥੇ ਮੀਡੀਆ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਛੋਟੇ ਸੱਦੇ ਤੇ ਇੱਥੇ ਪਹੁੰਚੇ ਹੋ। ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਪੰਜਾਬ ਕਾਂਗਰਸ ਪਾਰਟੀ ਦੇ deputy opposition leader MLA doctor Rajkumar Chabbewal ਜੀ ਇੱਥੇ ਉਪਸਥਿਤ ਨੇ ਸਾਡੇ ਨਾਲ। ਉਹਨਾਂ ਦੇ ਨਾਲ ਅਰਬਨ ਲੁਧਿਆਣਾ ਦੇ ਪ੍ਰੈਜ਼ੀਡੈਂਟ ਸ਼੍ਰੀ ਸੰਜੇ ਤਲਵਾਰ ਜੀ ਵੀ ਇੱਥੇ ਨੇ, ਰੂਰਲ ਦੇ ਪ੍ਰੈਜ਼ੀਡੈਂਟ ਮੇਜਰ ਸਿੰਘ ਮੁੱਲਾਂਪੁਰ ਜੀ ਔਰ ਨਾਲ ਮੇਰੇ ਕਾਂਗਰਸ ਦੇ, ਮਹਿਲਾ ਕਾਂਗਰਸ ਦੇ ਜਿਹੜੇ ਲੀਡਰ ਮਨੀਸ਼ਾ ਕਪੂਰ ਜੀ, ਉਹਨਾਂ ਦੇ ਨਾਲ ਹੋਰ ਸਾਹਿਬ ਜਿੰਨੇ ਵੀ ਇੱਥੇ ਸਾਡੇ ਕਾਂਗਰਸ ਦੇ ਲੀਡਰਸ ਬੈਠੇ ਨੇ, ਮਹਿਲਾਵਾਂ, ਮੇਰੀਆਂ ਭੈਣਾਂ, ਸਾਰਿਆਂ ਦਾ ਇੱਥੇ ਬਹੁਤ ਧੰਨਵਾਦ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਹੈਗਾ ਕਿ ਪੰਜਾਬ ਕਾਂਗਰਸ ਆਉਣ ਵਾਲੇ ਫਰਵਰੀ 11 ਤਰੀਕ ਨੂੰ ਸਮਰਾਲੇ ਦੇ ਵਿੱਚ ਇੱਕ ਕਨਵੈਨਸ਼ਨ ਰੱਖਣ ਜਾ ਰਹੀ ਹੈ, ਜਿਹੜੀ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਕਾਂਗਰਸ ਪਾਰਟੀ ਵੱਲੋਂ ਇਹ ਜਿਹੜਾ ਸਮਾਗਮ ਹੈ ਉਹ ਕੀਤਾ ਜਾਏਗਾ। ਔਰ ਇਸ ਸਮਾਗਮ ਨੂੰ ਜੋ ਕਿ ਕਾਂਗਰਸ ਵੱਲੋਂ ਜੋ ਪ੍ਰੋਗਰਾਮ ਨੂੰ ਸ਼ੁਰੂਆਤ ਕੀਤੀ ਜਾਏਗੀ, ਉਹ ਸਾਡੇ ਰਾਸ਼ਟਰੀ ਕਾਂਗਰਸ ਦੇ ਪ੍ਰਧਾਨ ਸ਼੍ਰੀ ਮਲਿਕਾਰਜੁਨ ਖੜਗੇ ਜੀ ਵੱਲੋਂ ਇਸ ਪ੍ਰੋਗਰਾਮ ਨੂੰ ਆਰੰਭ ਉਹਨਾਂ ਵੱਲੋਂ ਕੀਤਾ ਜਾਏਗਾ। ਔਰ ਜਿਸ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਾਡੇ ਪੰਜਾਬ ਕਾਂਗਰਸ ਦੇ ਪ੍ਰੈਜ਼ੀਡੈਂਟ, ਜਿਨ੍ਹਾਂ ਨੇ ਆਪਣੀ ਅਹਿਮ ਭੂਮਿਕਾ ਜਿਹੜੀ ਨਿਭਾਈ ਹੈ, ਉਸ ਵਿੱਚ ਅਸੀਂ ਤੁਹਾਡੇ ਅੱਗੇ ਥੋੜ੍ਹਾ ਜਿਹਾ ਵਿਚਾਰ ਚਰਚਾ ਕਰਾਂਗੇ ਕਿ ਅੱਜ ਇਸ ਕਨਵੈਨਸ਼ਨ ਕਰਨ ਦਾ ਜੋ ਮਕਸਦ ਹੈਗਾ, ਕਿਸ ਤਰ੍ਹਾਂ ਨਾਲ ਅਸੀਂ ਅੱਜ ਇੱਥੇ ਪਹੁੰਚੇ ਹਾਂ, ਕਿਉਂਕਿ ਇਹ ਕਨਵੈਨਸ਼ਨ ਜਿਹੜੀ ਹੈਗੀ ਹੈ, ਇਸ ਤੋਂ ਪਹਿਲਾਂ ਕਦੀ ਨਹੀਂ ਹੋਈ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਪਹਿਲੇ ਵੀ। ਔਰ ਹੁਣ ਤੱਕ ਪੰਜਾਬ ਕਾਂਗਰਸ ਦੇ ਜਿੰਨੇ ਵੀ ਪ੍ਰਧਾਨ ਬਣੇ, ਹੁਣ ਤੱਕ ਗਰਾਊਂਡ ਲੈਵਲ ਤੇ ਪੂਰਾ ਢਾਂਚਾ ਨਾ ਬਣਿਆ ਹੋਣ ਕਰਕੇ ਅਸੀਂ ਸ਼ਾਇਦ ਕੁਝ ਕੁਝ ਚੀਜ਼ਾਂ ਤੋਂ ਆਪਣੇ ਵਰਕਰਸ ਤੋਂ ਵੀ ਜਾਂ ਥੋੜ੍ਹਾ ਜਿਹਾ ਅਸੀਂ ਪਿੱਛੇ ਰਹਿ ਗਏ, ਤਾਂ ਕਿ ਗਰਾਊਂਡ ਲੈਵਲ ਦੇ ਵਿੱਚ ਵੀ ਜਿਹੜਾ ਦੇਖਿਆ ਜਾ ਸਕਦਾ ਕਿ ਸਾਡੀ ਕਾਂਗਰਸ ਕਿਸ ਹੱਦ ਤੱਕ ਜੇ ਨਹੀਂ ਪਹੁੰਚ ਪਾਈ। ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ 2 ਸਾਲਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਗਰਾਊਂਡ ਲੈਵਲ ਤੇ ਕਾਂਗਰਸ ਦੀ ਢਾਂਚਾ ਪੂਰਾ ਕੰਪਲੀਟ ਕੀਤਾ, ਜਿਹਦੇ ਨਾਲ ਸਾਡੇ ਕਾਂਗਰਸ ਦੇ ਵਰਕਰਸ ਦਾ ਵੀ ਇੰਨਾ ਮਨੋਬਲ ਜਿਹੜਾ ਹੈਗਾ, ਇੰਨੇ ਮੋਟੀਵੇਟ ਹੋਏ ਨੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਲੋਕ ਸਭਾ ਦੇ ਇਲੈਕਸ਼ਨ ਹੋਣ, ਚਾਹੇ ਸਰਪੰਚੀ ਦੇ ਇਲੈਕਸ਼ਨਸ ਹੋਣ, ਜਾਂ ਫਿਰ ਚਾਹੇ ਐਮਐਲਏ ਦੇ ਇਲੈਕਸ਼ਨਸ ਹੋਣ, ਉਹਨਾਂ ਵਿੱਚ ਇਹਨਾਂ ਦੀ ਸਾਰੇ ਵਰਕਰਸ ਦੀ ਅਹਿਮ ਭੂਮਿਕਾ ਰਹਿੰਦੀ ਹੈ। ਜਿਸ ਵਿੱਚ ਹੁਣ ਤੱਕ 2 ਸਾਲਾਂ ਦੇ ਵਿੱਚ ਕਾਂਗਰਸ ਪਾਰਟੀ, ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਹੁਣ ਤੱਕ 2145 ਮੰਡਲ ਪ੍ਰਧਾਨ ਔਰ ਉਸ ਵਿੱਚ 24,570 ਜਿਹੜੇ ਨੇ ਮੰਡਲ ਕਮੇਟੀਆਂ ਦੇ ਮੈਂਬਰ ਘੋਸ਼ਿਤ ਕੀਤੇ ਨੇ। ਉਹਦੇ ਨਾਲ ਨਾਲ 289 ਬਲਾਕ ਪ੍ਰਧਾਨ ਔਰ ਉਸ ਦੇ ਨਾਲ 8959 ਬਲਾਕ ਕਮੇਟੀਆਂ ਦੇ ਮੈਂਬਰ ਜਿਹੜੇ ਨੇ ਉਹ ਚੁਣੇ ਗਏ ਨੇ। ਇਹਨਾਂ ਦੇ ਨਾਲ ਨਾਲ 29 ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਕਮੇਟੀਆਂ ਦੇ 2675 ਮੈਂਬਰ ਬਣਾ ਕੇ ਪੰਜਾਬ ਕਾਂਗਰਸ ਦੀ ਪੂਰੀ ਬਾਡੀ ਤਿਆਰ ਕਰ ਲਈ ਗਈ ਹੈ। ਇਹਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਹਰ ਮਹੀਨੇ ਦੇ ਦੂਸਰੇ ਮੰਗਲਵਾਰ ਨੂੰ ਇੱਥੇ ਜ਼ਿਲ੍ਹਾ ਪ੍ਰਧਾਨ ਦੀਆਂ, ਬਲਾਕ ਪ੍ਰਧਾਨ, ਮੰਡਲ ਪ੍ਰਧਾਨ, ਹਰ ਕਿਸੇ ਦੀਆਂ ਮੀਟਿੰਗਸ ਕੀਤੀਆਂ ਜਾਂਦੀਆਂ ਨੇ, ਤਾਂ ਕਿ ਗਰਾਊਂਡ ਲੈਵਲ ਤੱਕ ਕਾਂਗਰਸ ਨੂੰ ਹੋਰ ਤੇਜ਼ੀ ਨਾਲ ਮਜ਼ਬੂਤ ਕੀਤਾ ਜਾ ਸਕੇ। ਇਸ ਦੇ ਨਾਲ ਨਾਲ ਇਹ ਜਿਹੜਾ ਵੀ ਢਾਂਚਾ ਪੂਰਾ ਹੋਇਆ, ਪਹਿਲੀ ਵਾਰ ਇਸ ਤਰ੍ਹਾਂ ਹੋ ਰਿਹਾ ਕਿ ਮਲਿਕਾਰਜੁਨ ਖੜਗੇ ਜੀ ਨਾਲ ਇਹਨਾਂ ਸਾਰੇ ਵਰਕਰਸ ਨਾਲ ਮਿਲਣ ਦਾ ਮੌਕਾ ਮਿਲੇਗਾ, ਜਿਹਦੇ ਵਿੱਚ ਮਹਿਲਾਵਾਂ, ਵਰਕਰਸ, ਪਲੱਸ ਇਹਦੇ ਨਾਲ ਨਾਲ ਜਿੰਨੇ ਬਲਾਕ ਲੈਵਲ, ਮੰਡਲ ਪ੍ਰਧਾਨ ਤੋਂ ਲੈ ਕੇ ਬਲਾਕ ਲੈਵਲ ਤੱਕ ਸਾਰੇ ਵਰਕਰਸ ਨਾਲ ਮਲਿਕਾਰਜੁਨ ਖੜਗੇ ਜੀ ਇਹਨਾਂ ਸਾਰਿਆਂ ਦੇ ਨਾਲ ਮੀਟਿੰਗ ਕਰਨਗੇ। ਔਰ ਇਸ ਤੋਂ ਇਲਾਵਾ ਹੋਰ ਇਸ ਮੀਟਿੰਗ ਦੇ ਵਿੱਚ ਕੀ ਕੁਝ ਹੋ ਸਕਦਾ, ਇਹਦੇ ਨਾਲ ਸਾਡੇ ਨਾਲ ਜਿਹੜੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਬੈਠੇ ਨੇ, ਐਮਐਲਏ ਸਾਹਿਬ, ਉਹ ਤੁਹਾਨੂੰ ਹੋਰ ਵਿਸਤਾਰ ਵਿੱਚ ਦੱਸਣਗੇ ਕਿ ਕਿਸ ਤਰ੍ਹਾਂ ਦੇ ਨਾਲ ਇਹ 11 ਤਰੀਕ ਦੀ ਹੋਣ ਵਾਲੀ ਕਨਵੈਨਸ਼ਨ ਨੂੰ ਅਸੀਂ ਸਕਸੈਸਫੁਲ ਬਣਾ ਕੇ ਪੰਜਾਬ ਦੇ ਕੋਨੇ-ਕੋਨੇ ਤੱਕ ਕਾਂਗਰਸ ਨੂੰ ਕਿਸ ਤਰ੍ਹਾਂ ਪਹੁੰਚਾਇਆ ਜਾ ਸਕਦਾ, ਇਸ ਬਾਰੇ ਹੋਰ ਵਿਚਾਰ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੱਸਣਗੇ।